ਬਠਿੰਡੇ ਜਾਵਾਂਗੇ, ਸੈਕਟਰੀਏਟ ਘੇਰਾਂਗੇ, ਓਨਾ ਚਿਰ ਘੇਰ ਕੇ ਰੱਖਾਂਗੇ ਜਿੰਨਾ ਚਿਰ ਬੰਦੇ ਨਹੀਂ ਛੱਡਦੇ। ਆਹ ਫੈਸਲਾ ਸੀ ਜਿਹੜਾ ਪਹਿਲਾਂ ਛੇ ਵਾਲਾ ਸੀ। ਜੇ ਤੁਹਾਨੂੰ ਰਸਤਿਆਂ 'ਚ ਪੁਲਿਸ ਰੋਕਦੀ ਹੈ ਤਾਂ ਉਹਦੇ ਵਿੱਚ ਵੱਜਣਾ, ਕੁਛ ਵੀ ਹੋ ਜੇ। ਆਹ ਫੈਸਲਾ ਸੀ ਪਹਿਲੀ ਵਾਰ। ਇਹ ਫੈਸਲਾ ਤੁਸੀਂ ਲਾਗੂ ਕੀਤਾ, ਕਿਤੇ ਗਏ ਹੋ, ਕਿਤੇ ਨਹੀਂ ਗਏ, ਫਿਰ ਵੀ ਆਪਾਂ ਟਕਰਾਅ 'ਚ ਪਏ ਆ। ਆਪਦਾ ਜਿੰਨਾ ਕਾਰਜ ਮਿਥਿਆ ਸੀ ਪੂਰਾ ਕੀਤਾ ਸੀ। ਅੱਜ ਤਾਂ ਇਹੋ ਜਿਹਾ ਪ੍ਰੋਗਰਾਮ ਹੈ ਨਹੀਂ ਸੀ। ਅੱਜ ਤਾਂ ਧਰਨਾ ਦੇਣਾ ਸੀ ਸਿੰਪਲ, ਉੱਥੇ ਬਹਿਣਾ ਸੀ ਤੇ ਉਡੀਕਣਾ ਸੀ, ਬੇਲ ਹੋ ਜਾਂਦੀ, ਆਪਾਂ ਜੇਤੂ ਰੈਲੀ ਕਰਕੇ ਸਮਾਪਤੀ ਕਰ ਦੇਣੀ ਸੀ। ਜਿਹੜਾ ਆਹ ਪੰਗਾ ਛੇੜਿਆ, ਇਹ ਭਲਾ ਫਿਰ ਕਿਹਨੇ ਛੇੜਿਆ ਬਈ? ਇਹ ਸਰਕਾਰ ਨੇ ਛੇੜਿਆ ਨਾ, ਇਹ ਮਿੱਥ ਕੇ ਛੇੜਿਆ, ਇਹ ਐ ਛੇੜਿਆ ਵੀ ਤੁਸੀਂ ਨਹੀਂ ਤਕੜੇ ਹੁੰਦੇ, ਅਸੀਂ ਤਕੜੇ ਆ। ਇਹਦਾ ਮੰਨ ਲਈ ਗੱਲ ਵੀ ਤੁਸੀਂ ਤਕੜੇ ਹੋ, ਇਹਦਾ ਮੰਨ ਲਈ ਵੀ ਸਰਕਾਰਾਂ ਤੋਂ ਵੱਧ ਹੋ ਜੇ ਅਸੀਂ ਹੋਏ ਨਹੀਂ, ਪਰ ਜਿੰਨਾ ਚਿਰ ਵੀ ਸੋਤੋਂ ਤਕੜੇ ਨਹੀਂ ਹੁੰਦੇ, ਅਸੀਂ ਓਨਾ ਚਿਰ ਗਰਦਨਾਂ ਨੀਵੀਆਂ ਕਰਕੇ ਬੈਠੇ ਰਹੀਏ, ਤੁਹਾਡੀ ਈਣ ਮੰਨ ਕੇ ਜਿਉਂਦੇ ਰਹੀਏ, ਇਹ ਕਿਸ ਤਰ੍ਹਾਂ ਵਾਜਬ ਹੈ ਬਈ? ਇਸ ਕਰਕੇ ਇਹ ਗੱਲ ਸਾਨੂੰ ਪ੍ਰਵਾਨ ਨਹੀਂ ਹੈ। ਤੁਸੀਂ ਬੇਸ਼ੱਕ ਤਕੜੇ ਹੋ, ਤੁਸੀਂ ਕੁੱਟ ਲਿਓ, ਤੁਸੀਂ ਡਾਢੇ ਹੋ, ਸਾਨੂੰ ਕਰ ਦਿਓ ਜੇਲ੍ਹਾਂ 'ਚ ਬੰਦ, ਤੁਸੀਂ ਤੋੜ ਦਿਓ ਸਾਡੇ ਬੰਦਿਆਂ ਦੀਆਂ ਲੱਤਾਂ, ਤੋੜ ਦਿਓ ਸਾਡੇ ਬੰਦਿਆਂ ਦੀਆਂ ਬਾਹਾਂ, ਤੁਸੀਂ ਪਾ ਦਿਓ ਜਿੰਨੇ ਮਰਜ਼ੀ ਕੇਸ ਪਾ ਦਿਓ। ਆਹ ਤਾਂ ਕਰ ਲਿਆ ਬਈ ਤੁਸੀਂ, ਸੌ ਗੰਢਾ ਵੀ ਖਾਧਾ, ਛਿੱਤਰ ਵੀ ਖਾਧਾ ਤੇ ਬੰਦੇ ਵੀ ਛੱਡੇ। ਜੇ ਇਹੀ ਕਰਨਾ ਸੀ, ਆ ਜਿਹੜਾ ਕੀਤਾ ਸਾਰਾ ਕੁਝ, ਇਹਦੀ ਕੀ ਲੋੜ ਸੀ? ਐਂ ਦਿਖਾਉਂਦੇ ਹੋ ਵੀ ਅਸੀਂ ਹੁੰਨੇ ਆ। ਇਸ ਕਰਕੇ ਤੁਹਾਡੇ ਭੁਲੇਖੇ ਕੱਢਣ ਦੀ ਖਾਤਰ ਹੁਣ ਆਪਾਂ ਕਹਿ ਦਿੰਦੇ ਹਾਂ ਪੁਲਿਸ ਵਾਲੇ ਆਪਣੇ ਆ, ਠੀਕ ਹੈ ਇਹ ਗੱਲ, ਆਪਣੇ ਨੇ, ਆਪਣੇ ਚ ਹੀ ਨੇ ਮੁੰਡੇ, ਆਪਣੇ ਮੁੰਡੇ ਭਲਾ ਪੁਲਿਸ ਦੀ ਡਿਊਟੀ ਕਰਦੇ ਨੇ, ਡਾਂਗਾਂ ਮਾਰਦੇ ਨੇ, ਮਾਰਨ। ਭਲਾ ਇਹ ਦੱਸੋ ਵੀ ਕਿਹੜਾ ਇਹੋ ਜਿਹਾ ਹੁਕਮ ਹੈ, ਡਾਂਗ ਮੇਰੇ ਹੱਥ 'ਚ ਹੈ, ਮਾਰਨੀ ਤੁਹਾਡੇ ਹੈ, ਹੌਲੀ ਮਾਰਨੀ ਹੈ ਕਿ ਤਿੱਖੀ ਮਾਰਨੀ ਹੈ, ਇਹ ਤਾਂ ਮੇਰੇ ਹੱਥ 'ਚ ਹੈ, ਇਹ ਤਾਂ ਨਹੀਂ ਕਿਸੇ ਐਸਐਸਪੀ ਦੇ ਹੱਥ 'ਚ ਹੈ। ਸਿਰ 'ਚ ਮਾਰਨੀ ਹੈ ਕਿ ਗੋਡੇ ਤੇ ਮਾਰਨੀ ਹੈ, ਇਹ ਤਾਂ ਮੇਰੇ ਹੱਥ 'ਚ ਹੈ। ਕਿਸੇ ਬੁੱਢੇ ਦੇ ਮਾਰਨੀ ਹੈ ਕਿ ਨਹੀਂ ਮਾਰਨੀ, ਇਹ ਤਾਂ ਮੇਰੇ ਹੱਥ 'ਚ ਹੈ। ਕਿਸੇ ਮਾਈ ਦੇ ਮਾਰਨੀ ਹੈ ਕਿ ਨਹੀਂ ਮਾਰਨੀ, ਇਹ ਤਾਂ ਨਹੀਂ ਕੋਈ ਤੁਹਾਨੂੰ ਕਹਿ ਸਕਦਾ ਵੀ ਤੁਸੀਂ ਐ ਡਾਂਗ ਮਾਰੋ। ਇਸੇ ਤਰ੍ਹਾਂ ਤੁਹਾਡੇ ਪਿੰਡ ਦਾ, ਆਪਣੇ ਪਿੰਡ ਦਾ ਜਖੇਪਲ ਦਾ ਇੱਕ ਇੰਟੈਲੀਜੈਂਸੀ ਦਾ ਮੁੰਡਾ, ਉਹ ਤਾਂ ਬੜੀਆਂ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ, ਸਾਡੇ ਸਾਰੇ ਲੋਕ ਕਹਿੰਦੇ ਨੇ ਇੰਟੈਲੀਜੈਂਸੀ ਵਾਲੇ ਤਾਂ ਆਪਣੇ ਬੰਦੇ ਨੇ। ਸਭ ਤੋਂ ਖਤਰਨਾਕ ਪੁਲਿਸ ਦੇ ਵਿੱਚ ਇੰਟੈਲੀਜੈਂਸ, ਸਭ ਤੋਂ ਖਤਰਨਾਕ। ਹੁਣ ਮੈਨੂੰ ਦੱਸੋ, ਪੁਲਿਸ ਆਈ ਹੈ ਮੇਰੇ ਘਰੇ, ਇੰਟੈਲੀਜੈਂਸੀ ਪਿੰਡ ਦੇ ਆਲੇ ਦੁਆਲੇ ਕਾਹਦੇ ਵਾਸਤੇ ਫਿਰਦੀ ਹੈ ਬਈ?
ਇਸੇ ਕੰਮ ਵਾਸਤੇ ਵੀ ਪ੍ਰਧਾਨ ਕਿਹੜੇ ਘਰ ਚੋਂ ਨਿਕਲਦਾ, ਕਿਹੜੇ ਘਰ ਚ ਵੜਦਾ, ਕਿੱਥੇ ਬੈਠਾ, ਕੀ ਹੈ। ਸਾਡੇ ਹੋਰ ਵੀ ਬੰਦੇ ਸਾਰੇ ਸਿਰਾਂ 'ਚ ਬੈਠੇ ਸਾਡੇ ਚਾਰ ਬੰਦੇ। ਇੰਟੈਲੀਜੈਂਸੀ ਗਲੀਆਂ 'ਚ ਕੀ ਕਰਦੀ ਫਿਰਦੀ ਆ ਫਿਰ ਸਿਵਲ ਕੱਪੜਿਆਂ 'ਚ? ਤੁਸੀਂ ਇੱਥੇ ਨਾਕਾ ਲਾਇਆ, ਘੇਰਿਆ ਤੇ ਇੰਟੈਲੀਜੈਂਸੀ ਜਖੇਪੜ ਦੀਆਂ ਗਲੀਆਂ ਤੁਰੀ ਫਿਰਦੀ ਆ, ਕਿਤੇ ਪਿੰਡ ਦੇ ਵਿੱਚ ਤਾਂ ਨਹੀਂ ਪ੍ਰਧਾਨ ਜੀ ਬੈਠੇ। ਇਸ ਕਰਕੇ ਇਹ ਰਿਸ਼ਤੇ ਸਾਡੇ ਨਾਲ ਉਹ ਰਿਸ਼ਤੇ ਨਹੀਂ ਰੱਖਦੇ। ਹਾਂ, ਬਹੁਤ ਹਿੱਸਾ ਹੈਗਾ ਬੈਠਾ ਜੇ ਵਿੱਚ, ਜਿਨ੍ਹਾਂ ਨੇ ਇਹ ਵੀ ਦੱਸਿਆ ਵੀ ਭਾਈ ਤੜਕੇ ਛਾਪੇ ਪੈਣਗੇ ਟਾਈਮ ਹੈਗੇ ਨੇ ਇਹ ਜਿਹੜੇ ਬਚਾਅ ਵੀ ਕਰਦੇ ਨੇ। ਪਰ ਇਹਦੇ 'ਚ ਰੌਲਾ ਕੀ ਹੈ? ਹੁਣ ਸਵੇਰੇ ਇੱਥੋਂ ਤੱਕ ਵੀ ਜੋ ਹੋ ਜੋ ਇਧਰੋਂ ਵੀ ਐਸੀ ਵੀ ਚਲੋ ਜੇ ਐਸ ਟਕਰਾ ਲੈਂਦੀ ਹੈ ਸਰਕਾਰ, ਠੀਕ ਹੈ, ਲੈ ਲਵੇ। ਪਿੰਡਾਂ 'ਚ ਜਾ ਕੇ ਅਟੈਕ ਕਰਨ ਤੱਕ ਆ ਗਏ, ਘਰਾਂ 'ਚ ਵੜ ਕੇ ਕੁੱਟਣ ਤੱਕ ਤੁਸੀਂ ਆ ਗਏ। ਜਿਉਂ ਤਾਂ ਬਠਿੰਡੋਂ ਤੋਂ ਪੰਜਾਹ ਕਿਲੋਮੀਟਰ ਦੇ ਫਰਕ ਨਾਲ ਬੈਠਾ ਵੀ, ਜਿਉਂ ਦੇ ਵਿੱਚ ਅਥਰੂ ਗੈਸ ਦੀਆਂ ਗੱਡੀਆਂ ਲਿਜਾ ਕੇ ਗੋਲੇ ਸੱਟ ਕੇ ਐ ਟੱਕਰ ਲਈ ਹੈ। ਥਾਣੇਦਾਰ ਨੇ ਇੱਕ ਮੁੰਡੇ ਦੀ ਲੱਤ ਜਾਣ ਕੇ ਤੋੜੀ ਹੈ। ਕਿਹੜਾ ਅਧਿਕਾਰੀ ਆਇਆ ਜੇ ਪਤਾ ਨਹੀਂ ਲੱਗਦਾ, ਪਤਾ ਲੱਗਾ। ਦੂਜੇ ਮੁੰਡੇ ਦਾ ਹੱਥ ਉੱਡ ਗਿਆ ਅਥਰੂ ਗੈਸ ਦੇ ਗੋਲੇ ਨਾਲ। ਅੱਜ ਨਹੀਂ, ਇਹ ਤਾਂ ਸਦੀਆਂ ਹੀ ਹੋ ਗਈਆਂ ਤੁਹਾਡੇ ਜ਼ਬਰ ਨੂੰ ਝੱਲਦਿਆਂ ਨੂੰ। ਅਸੀਂ ਆ ਜਿਹੜੇ ਧੌੜਾਂ ਦੇ ਸਿਰ ਨੇ, ਅਣਖ ਵਾਲਿਆਂ ਦੀ ਰਹਿ ਹੁੰਦੇ ਨੇ, ਇਹ ਉੱਡ ਵੀ ਜਾਂਦੇ ਨੇ। ਸਾਨੂੰ ਪਤਾ ਤੁਹਾਡਾ ਬਈ, ਕਿਉਂਕਿ ਤੁਹਾਨੂੰ ਇਸ ਤਰ੍ਹਾਂ ਦੇ ਕੋਈ ਟੱਕਰ ਦੇਣ ਵਾਲੀ ਫੋਰਸ ਅਜੇ ਤਿਆਰ ਨਹੀਂ ਹੋਈਆਂ। ਅਸੀਂ ਜਨਤਕ ਮੂਵਮੈਂਟ ਦੇ ਤੌਰ ਤੇ ਵਾਜਬ ਗੱਲਾਂ ਕਰਦੇ ਹਾਂ। ਤੁਸੀਂ ਦੱਸ ਦਿਓ ਵੀ ਕਿਹੜੀ ਵਾਜਬ ਗੈਰ ਵਾਜਬ ਹੈ। ਹੁਣ ਫੋਨ ਆਈ ਜਾਂਦੇ ਨੇ, ਪ੍ਰੋਗਰਾਮ ਕਿੰਨਾ ਚਿਰ ਚੱਲੂ ਜੀ, ਇਹ ਚੱਲਦੇ ਹੀ ਰਹਿਣਾ ਜੀ। ਅਸੀਂ ਕਿਹਾ ਵੀ ਜਿਹੜੇ ਬੰਦੇ ਸਾਡੇ ਫੜੇ ਆ, ਥਾਣਿਆਂ 'ਚ ਬੰਦ ਨੇ, ਕਿਤੇ ਹੋਰ ਬੰਦ ਤੁਸੀਂ ਕੀਤੇ ਆ, ਜਿੰਨਾ ਚਿਰ ਉਹ ਨਹੀਂ ਆਉਂਦੇ ਓਨਾ ਚਿਰ ਪ੍ਰੋਗਰਾਮ ਚੱਲਦਾ ਰਹਿਣਾ। ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ। ਗਾਂਹ ਕੀ ਕਰਨਾ, ਬੰਦੇ ਆਉਣਗੇ, ਆਉਣ ਦਾ ਫੈਸਲਾ, ਛੱਡਣ ਦਾ ਫੈਸਲਾ ਉਹ ਤੁਸੀਂ ਕਰਨਾ, ਕਿੰਨਾ ਛੇਤੀ ਛੱਡ ਦਿੰਦੇ ਹੋ। ਗਾਹਾਂ ਜਿਹੜੇ ਕੇਸ ਚੋਂ ਬੰਦ ਕੀਤੇ ਨੇ, ਇਹਨਾਂ ਦੀ ਕੈਂਸਲੇਸ਼ਨ ਰਿਪੋਰਟ ਕਦੋਂ ਸਾਡੇ ਹੱਥ 'ਚ ਫੜਾਉਣੀ, ਇਹ ਸਾਡਾ ਸਵਾਲ ਆ, ਅਸੀਂ ਗਾਂਹ ਲੜਾਂਗੇ। ਇਸ ਕਰਕੇ ਭਰਾਓ, ਲੜਾਈ ਨਹੀਂ ਮੁੱਕੀ ਅਜੇ, ਲੜਾਈ ਅਜੇ ਖੜੀ ਹੈ। ਹੁਣ ਸਵਾਲ ਇਹ ਹੈ ਕਿ ਆਪਣੀ ਐਨੀ ਕੀ ਗੱਲ ਹੈ ਇਹ ਵੀ ਜੇ ਕੇਸ ਪੈ ਗਏ, ਵਾਪਸ ਹੋ ਗਏ, ਕੈਂਸਲੇਸ਼ਨ ਹੋ ਗਈ, ਆਪਣੀ ਲੜਾਈ ਮੁੱਕ ਗਈ? ਨਹੀਂ ਪ੍ਰਭੂ, ਅਸਲ 'ਚ ਲੜਾਈ ਵੱਡੀ ਹੈ। ਜਿਹੜੀ ਆਹ ਲੜਾਈ ਚੱਲ ਰਹੀ ਹੈ ਨਾ, ਇਹ ਲੜਾਈ ਉਹਨਾਂ ਨੂੰ ਜੇਲ੍ਹਾਂ 'ਚੋਂ ਛਡਾਉਣ ਦੀ ਲੜਾਈ ਨਹੀਂ ਹੈ।
ਇਹ ਐਡੀ ਕੋਈ ਗੱਲ ਹੀ ਨਹੀਂ। ਇਹ ਲੜਾਈ ਜ਼ਮੀਨਾਂ ਬਚਾਉਣ ਦੀ ਲੜਾਈ ਹੈ। ਜਿਉਣ ਦੀ ਲੜਾਈ ਦੇ ਉੱਤੇ ਸਿਰ ਧੜ ਦੀ ਲੱਗੀ ਹੋਈ ਹੈ ਆਪਣੀ। ਅੱਸੀ ਪਚਾਸੀ ਸਾਲ ਤੋਂ ਜਿਹੜੇ ਜ਼ਮੀਨਾਂ ਵਧੇ ਨੇ ਬੇਨਾਮੀਆਂ, ਸਰਦਾਰਾਂ ਦੀਆਂ ਜ਼ਮੀਨਾਂ ਜਾਂ ਮਜ਼ਾਰਿਆਂ ਨੂੰ ਅਲਾਟ ਹੋਈਆਂ ਹੋਈਆਂ ਨੇ, ਉਹਨਾਂ ਦੇ ਪੈਸੇ ਨਹੀਂ ਉਹਨਾਂ ਤੋਂ ਭਰੇ ਗਏ। ਉਹ ਜ਼ਗੀਰਦਾਰਾਂ ਨੂੰ ਮੁੜ ਕੇ ਜ਼ਮੀਨਾਂ ਵਾਪਸ ਦੇਣ ਵਾਸਤੇ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਆਪਾਂ ਉਹਦੀ ਅਜੇ ਮੁਰੱਬੇਬੰਦੀ ਹੋਣ ਨਹੀਂ ਦਿੱਤੀ। ਹੁਣ ਉਹ ਗੱਲ ਨਹੀਂ ਕੱਲੀ, ਕੇਂਦਰ ਨੇ ਇੱਕ ਚਿੱਠੀ ਭੇਜਤੀ ਵੀ ਸਾਨੂੰ ਉਹਨਾਂ ਜ਼ਮੀਨਾਂ ਦੀ ਲਿਸਟ ਭੇਜੋ ਜਿਹੜੀਆਂ ਜ਼ਮੀਨਾਂ ਬੇਨਾਮੀਆਂ ਨੇ, ਜਿਹੜੀਆਂ ਵਾਹੁੰਦੇ ਕੋਈ ਹੋਰ ਨੇ, ਨਾਂ ਕਿਸੇ ਦੇ ਹੋਰ ਤੇ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਦਾ ਅਧਿਕਾਰ ਕਹਿੰਦੇ ਕੇਂਦਰ ਕੋਲੇ ਹੋਊਗਾ। ਉਹ ਫਿਰ ਕੇਂਦਰ ਉੱਥੋਂ ਬੈਠਾ ਕੇਂਦਰ ਇਹ ਕਹਿ ਸਕਦਾ ਵੀ ਪੰਜਾਬ ਦੇ ਵਿੱਚ ਐਨੀ ਜ਼ਮੀਨ ਹੈ ਜਿਹੜੀ ਜੰਗਲਾਤ ਦੀ ਹੈ, ਆਹ ਫੌਜੀ ਅਲਾਟਮੈਂਟਾਂ ਦੀ ਹੈ, ਆਹ ਮਜ਼ਾਰਾ ਲਹਿਰ ਦੇ ਵਿੱਚ ਨਿਕਲੀ ਹੋਈ ਫਾਲਤੂ ਜ਼ਮੀਨ ਹੈ, ਲੈਂਡ ਬੈਂਕ, ਤੇ ਉੱਥੇ ਬੈਠੇ ਕਾਰਪੋਰੇਟ ਨੂੰ ਦੇ ਦੇਣਗੇ। ਤੇ ਉਦੋਂ ਫਿਰ ਸਵਾਲ ਕੀ ਉੱਠੂਗਾ? ਪੁਲਿਸ ਦੇ ਨਾਲ ਆਪਣੀ ਟੱਕਰ ਪਊਗੀ। ਉਹ ਕਹਿਣਗੇ ਅਸੀਂ ਕਬਜ਼ਾ ਛੁਡਾਉਣਾ, ਆਪਾਂ ਕਹਿਣਗੇ ਕਬਜ਼ਾ ਦੇਣਾ। ਸਵਾਲ ਇੱਥੇ ਆ ਖੜਿਆ। ਜਿਹੜੀ ਦੂਜੀ ਲੈਂਡ ਐਕੁਜੀਸ਼ਨ ਐਕਟ ਬਣਾ ਰਹੇ ਨੇ ਇਹ, ਇਹ ਵੀ ਉਹਨਾਂ ਵਿੱਚ ਤਬਦੀਲੀਆਂ ਕਰਨ ਵਾਸਤੇ ਤਿਆਰੀ ਕਰ ਰਹੇ ਨੇ ਕਿ ਤੁਹਾਡੀਆਂ ਜ਼ਮੀਨਾਂ ਜਿਨ੍ਹਾਂ ਤੇ ਤੁਹਾਡੀ ਪੱਕੀ ਮਾਲਕੀ ਹੈ, ਇਹ ਜ਼ਮੀਨਾਂ ਤੇ ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਬਣਿਆ ਵਾ ਉਹਦੇ ਵਿੱਚ ਤਬਦੀਲੀ ਕਰਨੀ ਸੋਚ ਰਹੇ ਹੈ ਕਿ ਜਿਨ੍ਹਾਂ ਦੀ ਪੱਕੀ ਮਾਲਕੀ ਜ਼ਮੀਨਾਂ ਵਾਲੇ ਵਾਹੁੰਦੇ ਨੇ, ਸਰਕਾਰ ਜਦੋਂ ਚਾਹੇ, ਜਦੋਂ ਜਿਹੜੇ ਕੰਪਨੀ ਨੂੰ ਚਾਹੇ ਦੇ ਸਕਦੀ ਹੈ, ਤੁਹਾਨੂੰ ਪੁੱਛਣ ਦੀ ਲੋੜ ਨਹੀਂ। ਹੰਬਲਵਾਸ ਤੋਂ ਲੈ ਕੇ ਸੁਨਾਮ ਦੀ ਹੱਦ ਤੱਕ, ਧਾਲੀਵਾਲ ਵਾਸ ਤੋਂ ਲੈ ਕੇ ਚੀਮਿਆਂ ਦੇ ਝਾੜੋਂ ਵਾਲੀ ਹੱਦ ਤੱਕ, ਇਧਰੋਂ ਲੈ ਕੇ ਹੰਬਲਵਾਸ ਤੋਂ ਲੈ ਕੇ ਛਾਜਲੀ ਦੀ ਹੱਦ ਤੱਕ ਇੱਕੋ ਕੰਪਨੀ ਨੂੰ ਜ਼ਮੀਨ ਬੈਠੇ ਦੇ ਦਾਂਗੇ। ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਚਲੇ ਜਾਣਗੇ ਸਿੱਧੇ, ਤੁਹਾਨੂੰ ਹੁਕਮ ਹੋ ਜੂ ਵੀ ਤੁਹਾਡੇ ਐਨੇ ਰੁਪਈਏ ਬਣ ਗਏ ਭਾਈ, ਤੁਸੀਂ ਉੱਥੋਂ ਚੱਕ ਲਿਓ। ਗਾਹਾਂ ਰੱਪੜ ਇਹ ਛੱਡਣਾ ਕਿ ਬੁੱਢੇ ਦੇ ਨਾਂ, ਬੁੱਢਾ ਮਰ ਗਿਆ, ਕੁੜੀਆਂ ਦੇ ਨਾਂ ਜ਼ਮੀਨ ਖੜੀ ਹੈ, ਮੁੰਡਿਆਂ ਦੇ ਨਾਂ, ਉਹਨਾਂ ਭੈਣ ਭਾਈਆਂ ਦੇ ਰੱਪੜ ਵੀ ਪੈਣਗੇ। ਇਹ ਜਮ੍ਹਾਂ ਰਾਸ਼ੀ ਹੋਈ ਹੈ, ਉਹ ਚੋਂ ਬੈਂਕਾਂ ਦਾ ਤੁਹਾਡੇ ਸਿਰ ਲੋਨ ਹੈ ਪਹਿਲਾਂ ਸਾਰਾ ਉਹ ਕੱਟਣਗੇ, ਫਿਰ ਜਿਹੜੇ ਬਚੇ ਪੈਸੇ ਨੇ ਤੁਹਾਨੂੰ ਉਹ ਦੇਣਗੇ। ਜਿਹੜੀ ਜ਼ਮੀਨਾਂ ਦੇ ਵਿੱਚੋਂ ਵਿਹਲੇ ਕਰਨਗੇ, ਜਿਹੜੇ ਤੁਹਾਡੇ ਕੋਲ ਪੈਸੇ ਬਚਣਗੇ ਉਹਦੇ ਨਾਲ ਕਿੱਲਾ ਡੇਢ ਕਿੱਲਾ ਜ਼ਮੀਨ ਦਾ ਖਰੀਦ ਨਹੀਂ ਸਕਦੇ। ਇੱਕ ਪਾਸੋਂ ਇਹ ਅਟੈਕ ਆ ਰਿਹਾ।
ਫਿਰ ਐ ਦੱਸੋ, ਆਪਾਂ ਉਦੋਂ ਉੱਠਾਂਗੇ ਬਾਈ ਜਦੋਂ ਆਪਣੇ ਘਰ ਨੂੰ ਲੱਗੀ। ਇਹ ਦੂਜੇ ਦੇ ਘਰ ਤੇ ਲੱਗੀ ਬਸੰਤਰ ਹੈ, ਆਪਣੇ ਘਰ 'ਚ ਤਾਂ ਆਉਣ ਵਾਲੀ ਹੈ। ਜਦੋਂ ਬੇਨਾਮੀਆਂ ਜ਼ਮੀਨਾਂ ਤੇ ਕਬਜ਼ੇ ਕਰ ਲਏ ਤਾਂ ਪੱਕੀਆਂ ਮਾਲਕੀਆਂ ਵਾਲੇ ਵੀ ਤਿਆਰ ਰਹੋ। ਸਵਾਲ ਹੁਣ ਰੋਟੀ ਦਾ, ਆਪਣੇ ਬੱਚਿਆਂ ਦੇ ਰੁਜ਼ਗਾਰ ਦਾ, ਆਪਣੀ ਸਾਂਭੀ ਹੋਈ ਵਿਰਾਸਤ ਦਾ। ਫਿਰ ਇਹਦੀ ਖਾਤਰ ਬਾਈ ਚਾਰ ਸਾਲ ਘੱਟ ਜਿਉਂਦੇ ਕਿ ਦੋ ਸਾਲ ਵੱਧ ਜਿਉਂਦੇ, ਇਹਦੀ ਖਾਤਰ ਤਿਆਰ ਹੋਣਾ। ਜੇ ਤਿਆਰ ਹੋ ਗਏ, ਬਚ ਰਹਿਣਗੀਆਂ ਜ਼ਮੀਨਾਂ, ਬਚ ਰਹੂਗਾ ਰੁਜ਼ਗਾਰ। ਇਹ ਕੱਲੀ ਤੁਹਾਡੀ ਲੜਾਈ ਨਹੀਂ ਹੈ, ਆਹ ਪੁਲਿਸ ਵਾਲਿਆਂ ਦੀ ਵੀ ਹੈ। ਇੱਥੇ ਡੀਐਸਪੀ ਹੈ ਖੈਰਾ ਸੁਨਾਮ, ਉਹ ਕਹਿੰਦਾ ਮੇਰੇ ਕੋਲੇ ਦੋ ਸੌ ਕਿੱਲਾ ਹੈ, ਤੇਰੇ ਵਾਲਾ ਵੀ ਨਹੀਂ ਪੁੱਤ ਬਚਦਾ, ਉਹ ਵੀ ਆਉਣਾ ਵਿੱਚ ਹੀ। ਇਸ ਕਰਕੇ ਜਿੰਨੇ ਸਾਰੇ ਕੋਈ ਵੀ ਜ਼ਮੀਨਾਂ ਦਾ ਮਾਲਕ ਹੈ, ਕਿਸੇ ਵੀ ਮੁਲਾਜ਼ਮ ਹੈ, ਚਾਹੇ ਕੋਈ ਇੰਟੈਲੀਜੈਂਸੀ ਵਾਲਾ, ਚਾਹੇ ਪੁਲਿਸ ਚ ਹੈ, ਚਾਹੇ ਬਿਜਲੀ ਚ ਹੈ, ਚਾਹੇ ਟੀਚਰ ਹੈ, ਇਹ ਸਾਰੀ ਗੱਲ, ਸਾਰੇ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹੇ ਨੇ। ਇਸ ਕਰਕੇ ਸਾਨੂੰ ਜੇ ਇਹ ਜ਼ਮੀਨਾਂ ਬਚਾਉਣੀਆਂ ਨੇ, ਇਸ ਵੇਲੇ ਜਿੰਨੇ ਤੁਸੀਂ ਬੈਠੇ ਹੋ ਸਾਥੀਓ, ਆਪਣੇ ਸਾਰਿਆਂ ਦੇ ਮਨਾਂ ਦੇ ਵਿੱਚ ਇੱਕ ਗੱਲ ਹੈ, ਬੱਚਿਆਂ ਵਾਲਿਓ ਤੁਸੀਂ, ਕੋਈ ਟਾਵਾਂ ਘਰ ਹੋਊਗਾ ਤੁਹਾਡੇ ਜਿਨ੍ਹਾਂ ਦੇ ਦੋ ਬੱਚੇ ਨੇ। ਜੇ ਪਹਿਲਾ ਮੁੰਡਾ ਹੋ ਗਿਆ, ਮੁੜ ਕੇ ਬੱਚਾ ਨਹੀਂ ਲੈਣਾ। ਔਰ ਇੱਕ ਬੱਚਾ, ਉਹਨੂੰ ਵੀ ਅਸੀਂ ਕਹਿੰਦੇ ਆ ਵੀ ਤੂੰ ਪੁੱਤ ਖੇਤੀ ਦਾ ਤਾਂ ਛੱਡ ਖਹਿੜਾ, ਪਲੱਸ ਟੂ ਕਰਕੇ ਚੰਗੇ ਨੰਬਰ ਲੈ ਲੈ, ਤੂੰ ਬਾਹਰ ਨੂੰ ਤੁਰ। ਜੇ ਮੁੰਡਾ ਨਹੀਂ ਕਹਿੰਦਾ, ਜੇ ਪਿਓ ਨਹੀਂ ਮੁੰਡਾ ਬਾਪ ਨਹੀਂ ਕਹਿੰਦਾ ਤਾਂ ਮੁੰਡਾ ਕਹਿ ਦੂਗਾ ਮੈਂ ਤਾਂ ਰਹਿਣਾ ਨਹੀਂ ਇੱਥੇ। ਜਾਣੀ ਖੇਤੀ ਕਰਾਉਣ ਵਾਸਤੇ ਤੁਹਾਡੇ ਚੋਂ ਕੋਈ ਵੀ ਤਿਆਰ ਨਹੀਂ। ਤੇ ਇਹ ਤੁਹਾਡੀ ਇੱਛਾ ਵੀ ਬਣ ਗਈ, ਮਨਸ਼ਾ ਵੀ ਬਣ ਗਈ, ਤੇ ਸਰਕਾਰ ਦੀ ਇੱਛਾ ਵੀ ਹੈ ਖੇਤੀ ਤੁਹਾਡੇ ਕੋਲ ਤੋਂ ਹੋਣ ਨਹੀਂ ਦੇਣੀ। ਤੁਹਾਡੇ ਮੂੰਹੋਂ ਕਹਾ ਕੇ ਕਿ ਖੇਤੀ ਚੋਂ ਕੁਝ ਨਹੀਂ ਬਚਦਾ, ਤੁਹਾਡਾ ਜੀ ਲਹਾ ਕੇ ਵੀ ਖੇਤੀ ਚੋਂ ਕੁਝ ਨਹੀਂ ਬਚਦਾ, ਸਰਕਾਰ ਐ ਕਹਿੰਦੀ ਹੈ ਵੀ ਫਿਰ ਖੇਤੀ 'ਚ ਜੇ ਬਚਦਾ ਨਹੀਂ, ਸਰਕਾਰ ਸਾਨੂੰ ਸੰਭਾਓ ਜ਼ਮੀਨ। ਪਰ ਫਿਰ ਵੀ ਜਿਹੜੇ ਤੁਸੀਂ ਬੈਠੇ ਹੋ ਬਾਈ, ਹਰ ਗੱਲ ਪਰ ਪੱਟ ਤੇ ਕੋਈ ਆ ਗਿਆ, ਉਹ ਤੋਂ ਝੱਲਿਆ ਨਹੀਂ ਜਾਣਾ, ਕਿਉਂਕਿ ਤੁਸੀਂ ਇਸ ਮਿੱਟੀ ਨਾਲ ਜੁੜੇ ਹੋਏ ਹੋ। ਜਿਹੜੇ ਸਾਡੇ ਬਾਹਰ ਦੇ ਬੱਚੇ ਨੇ, ਉਹ ਵੀ ਇਸ ਮਿੱਟੀ ਨਾਲ ਜੁੜੇ ਹੋਏ ਨੇ।
ਅਸੀਂ ਕਹਿੰਦੇ ਆ ਖੇਤੀ ਕਿੱਤੇ ਨੂੰ ਪ੍ਰਫੁੱਲਤ ਕਰਨ ਵਾਸਤੇ ਸਰਕਾਰ ਜ਼ੋਰ ਲਾ ਕੇ ਇਹਨੂੰ ਇਹਨੂੰ ਮੁਨਾਫੇ ਵਾਲਾ ਬਣਾਵੇ, ਬਚਤ ਪੈਸੇ ਰੱਖੇ, ਆਹ ਖੇਤੀ ਤੇ ਐਮਐਸਪੀ ਗਾਰੰਟੀ ਕਾਨੂੰਨ ਬਣਾਵੇ, ਲਾਗਤ ਖਰਚੇ ਘਟਾਵੇ, ਸਬਸਿਡੀਆਂ ਦੇਵੇ, ਖੇਤੀ ਕਰਨ ਵਾਲੇ ਖੇਤ ਮਜ਼ਦੂਰ ਤੇ ਕਿਸਾਨਾਂ ਨੂੰ ਇਹਨਾਂ ਦੀ ਉਮਰ ਦੀ ਹੱਦ ਤੈਅ ਕਰੇ ਕਿ ਸੱਠ ਸਾਲ ਤੋਂ ਬਾਅਦ ਕੋਈ ਵੀ ਮਜ਼ਦੂਰ ਕਿਸਾਨ ਤੇ ਉਹਨਾਂ ਦੇ ਘਰ ਵਾਲੀਆਂ ਸੱਠ ਸਾਲ ਤੋਂ ਬਾਅਦ ਕੰਮ ਨਹੀਂ ਕਰਨਗੀਆਂ। ਤੁਹਾਡਾ ਆਲਰੇਡੀ ਕਾਨੂੰਨ ਬਣਿਆ ਹੋਇਆ, ਮੁਲਾਜ਼ਮਾਂ ਦੀ ਖਾਤਰ ਬਣਿਆ ਹੋਇਆ। ਸੱਠ ਸਾਲ ਤੋਂ ਬਾਅਦ ਐਲਾਨ ਕਰਨ ਕਿ ਇਹ ਸ਼ਹਿਰੀ ਨੇ ਜਿਹੜੇ ਕਿਸਾਨ ਤੇ ਮਜ਼ਦੂਰ, ਇਹ ਕੰਮ ਕਰਨ ਦੇ ਯੋਗ ਨਹੀਂ ਰਹੇ, ਇਹਨਾਂ ਦੀ ਪੈਨਸ਼ਨ ਕੀਤੀ ਜਾਂਦੀ ਹੈ ਦਸ ਹਜ਼ਾਰ ਰੁਪਈਆ ਬੁੜੀ ਦੀ ਪੈਨਸ਼ਨ, ਦਸ ਬੰਦੇ ਦੀ ਪੈਨਸ਼ਨ ਦਾ ਕਾਨੂੰਨ ਬਣਾਓ। ਆਪਣੀ ਇਹ ਮੰਗ ਹੈ। ਤੇ ਕਿਸਾਨਾਂ ਦੇ ਸਿਰ ਇੱਕ ਲੱਖ ਕਰੋੜ ਰੁਪਈਆ ਕਰਜ਼ਾ ਹੈ ਤੇ ਲਗਭਗ ਪੰਦਰਾਂ ਸੋਲਾਂ ਹਜ਼ਾਰ ਕਰੋੜ ਕਰਜ਼ਾ ਮਜ਼ਦੂਰਾਂ ਦੇ ਸਿਰ ਹੈ। ਇਹ ਸਾਰੇ ਕਰਜ਼ੇ ਤੇ ਲੀਕ ਮਾਰੀ ਜਾਵੇ ਤੇ ਖੇਤੀ ਲਾਗਤ ਖਰਚਿਆਂ ਤੇ ਕਟੌਤੀ ਕੀਤੀ ਜਾਵੇ, ਉਹਨੂੰ ਸਬਸਿਡੀਆਂ ਦਿੱਤੀਆਂ ਜਾਣ, ਕਿਸਾਨਾਂ ਨੂੰ ਖੇਤੀ ਕਰਨ ਜੋਗੀਆਂ ਜ਼ਮੀਨਾਂ ਦਿੱਤੀਆਂ ਜਾਣ। ਖੇਤੀ ਪ੍ਰਤੀ ਆਪਣੇ ਜਦੋਂ ਆਹ ਆਪਾਂ ਮੰਗਾਂ ਮੰਗ ਕਹਿੰਦੇ ਆ ਵੀ ਆਹ ਮੰਗਾਂ ਨੇ ਸਾਡੀਆਂ, ਉਦੋਂ ਸਰਕਾਰ ਦੇ ਖਜ਼ਾਨੇ 'ਚ ਧੇਲਾ ਨਹੀਂ ਹੁੰਦਾ। ਸਰਕਾਰ ਵੀ ਜਵਾਬ ਦੇ ਦਿੰਦੀ ਹੈ। ਸਾਡੇ ਖੁੰਡਾਂ ਦੇ ਬੈਠੇ ਸਰਕਾਰ ਦੇ ਨਾਲ ਜਿਨ੍ਹਾਂ ਦਾ ਮਾੜਾ ਮੋਟਾ ਲਾਗਾ ਟੇਕਾ ਹੁੰਦਾ ਹੈ, ਉਹ ਵੀ ਕਹਿ ਦਿੰਦੇ ਨੇ ਵੀ ਯਾਰ ਇੰਨੇ ਪੈਸੇ ਸਰਕਾਰ ਭਲਾ ਕਿੱਥੋਂ ਲਿਆਊ। ਹੁਣ ਜਿਹੜੇ ਅੰਕੜੇ ਆਉਂਦੇ ਨੇ ਅੰਗਰੇਜ਼ੀ ਅਖਬਾਰਾਂ 'ਚ, ਰਸਾਲਿਆਂ 'ਚ, ਇਕਨੋਮਿਕਸ ਦੇ ਅੰਕੜੇ, ਮਾਹਰਾਂ ਦੇ ਅੰਕੜੇ, ਉਹ ਕਹਿੰਦੇ ਨੇ ਬੈਠੋ ਬੈਠੋ, ਉਹ ਇਹ ਕਹਿੰਦੇ ਨੇ ਬਹਿ ਜਾਓ ਬਹਿ ਜਾਓ, ਕੁਛ ਨਹੀਂ ਹੁੰਦਾ। ਉਹ ਪੁਲਿਸ ਆ, ਜੇ ਭਲਾ ਪੁਲਿਸ ਆ ਗਈ, ਅਸੀਂ ਕਹਾਂਗੇ ਵੀ ਪੁਲਿਸ ਆ ਗਈ ਵੀ ਹੋ ਜਾਓ ਤਿਆਰ। ਕੋਈ ਪੁਲਿਸ ਪੁਲਿਸ ਨਹੀਂ ਤੁਹਾਡਾ ਕਰ ਸਕਦੀ, ਅਸੀਂ ਖੜੇ ਆ। ਜਿਹੜਾ ਪਹਿਲਾਂ ਤਾਂ ਸਰ ਸਾਨੂੰ ਭੱਜਣਾ ਚਾਹੀਦਾ ਹੈ, ਅੱਜ ਖੜੇ ਆ, ਕੁਛ ਨਹੀਂ ਹੁੰਦਾ, ਪਰਵਾਹ ਨਾ। ਉਹ ਯਾਰ ਗੱਲ ਸੁਣੋ, ਭਲਾ ਜੇ ਪੁਲਿਸ ਆ ਵੀ ਜਾਊ, ਜੇ ਸਾਨੂੰ ਫੜ ਵੀ ਲਊ, ਜੇ ਸਾਡੇ ਤੇ ਲਾਠੀ ਚਾਰਜ ਵੀ ਹੋ ਜੂ, ਜੇ ਕੁੱਟ ਵੀ ਲਊ, ਰੱਖੂ ਕਿੱਥੇ? ਐਂ ਤਾਂ ਦੱਸੋ ਵੀ ਰੱਖੂ ਕਿੱਥੇ? ਇਹਨਾਂ ਕੋਲ ਜਗ੍ਹਾ ਹੈਗੀ ਸਾਨੂੰ ਰੱਖਣ ਦੀ? ਸਾਡੇ ਪਿੱਛੇ ਕਿੰਨੇ ਲੋਕ ਨੇ ਜਿਹੜੇ ਇਹ ਗੱਲ ਜਾਣਦੇ ਵੀ ਇਹਨਾਂ ਦੀ ਕੋਈ ਗੱਲ ਗਲਤ ਨਹੀਂ। ਸੋ ਮੈਂ ਗੱਲ ਕਰਨੀ ਚਾਹੁੰਦਾ ਸੀ ਵੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਜਾਂ ਸਰਕਾਰ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਕਹਿੰਦੇ ਵੀ ਇੰਨਾ ਪੈਸਾ ਕਿੱਥੋਂ ਆਊਗਾ ਜੀ? ਹੁਣ ਮੈਂ ਦੱਸਦਾ ਵੀ ਪੈਸਾ ਪਿਆ ਕਿੱਥੇ ਹੈ।
ਇੱਕ ਸਰਕਾਰੀ ਰਿਪੋਰਟ ਦੇ ਮੁਤਾਬਕ ਜਿਹੜੇ ਵੱਡੇ ਘਰਾਣੇ ਨੇ, ਅੰਬਾਨੀ ਅਡਾਨੀ ਵਰਗੇ, ਬਿਰਲੇ ਟਾਟੇ ਵਰਗੇ ਜਾਂ ਹੋਰ ਵੱਡੇ ਘਰਾਣੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਾਰਪੋਰੇਟ ਘਰਾਣੇ, ਸਰਕਾਰੀ ਰਿਪੋਰਟ ਦੇ ਮੁਤਾਬਕ ਇੱਕ ਰਸਾਲੇ ਦੇ ਵਿੱਚ ਛਪਿਆ ਕਿ ਇਹਨਾਂ ਦੇ ਕਨੀ ਛੇ ਸੌ ਲੱਖ ਕਰੋੜ ਰੁਪਈਆ, ਛੇ ਸੌ ਲੱਖ ਕਰੋੜ ਰੁਪਈਆ ਇਹਨਾਂ ਕਨੀ ਬਕਾਇਆ ਖੜਾ ਹੈ ਇਨਕਮ ਟੈਕਸ ਦਾ, ਜਿਹਦੇ ਨਾਲ ਇਹਨਾਂ ਨੇ ਟੈਕਸ ਦੇ ਪੈਸੇ ਨਹੀਂ ਮੋੜੇ, ਜਿਹਨੂੰ ਕਾਲਾ ਧਨ ਕਿਹਾ ਜਾਂਦਾ, ਉਹ ਐਨੇ ਪੈਸੇ ਬਾਈ ਇਹਨਾਂ ਕੋਲੇ ਪਏ ਨੇ। ਹੁਣ ਇੱਕ ਸਾਲ ਦੀ ਭਾਰਤ ਦੀ ਆਮਦਨ ਕਿੰਨੀ ਹੈ? ਇੱਕ ਸਾਲ ਦੀ ਭਾਰਤ ਦੀ ਆਮਦਨ ਹੈ ਇੱਕ ਸਾਲ ਦੀ ਦੋ ਸੌ ਬਾਰਾਂ ਲੱਖ ਕਰੋੜ ਰੁਪਈਆ। ਇੱਕ ਸਾਲ ਦੀ ਆਮਦਨ ਹੈ ਭਾਰਤ ਦੀ ਦੋ ਸੌ ਬਾਰਾਂ ਲੱਖ ਕਰੋੜ ਰੁਪਈਆ ਨਾਲੋਂ ਦੋ ਗੁਣਾ ਜ਼ਿਆਦਾ ਇਨਕਮ ਟੈਕਸ ਦਾ ਬਕਾਇਆ ਖੜਾ। ਭਾਰਤ ਸਰਕਾਰ ਦਾ ਕਰਜ਼ਾ, ਪੰਜਾਬ ਸਰਕਾਰ ਦਾ ਕਰਜ਼ਾ, ਸਾਰੀਆਂ ਸਟੇਟਾਂ ਦਾ ਕਰਜ਼ਾ ਤੇ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਕਰਜ਼ਾ ਜੋੜ ਲਓ, ਕਿਤੇ ਘੱਟ ਹੈ। ਉਦੋਂ ਸਾਰਾ ਇਹ ਦੇ ਕੇ ਵੀ ਬਾਈ ਉਹਨਾਂ ਕੋਲੇ ਪੈਸੇ ਬਚਦੇ ਆ, ਜੋੜ ਲਓ। ਕੌਣ ਕਹੇ ਰਾਣੀਆਂ ਘਟਕ? ਸਾਡੇ ਤਾਂ ਜੇ ਪੰਜ ਲੱਖ ਰੁਪਇਆ ਕਿਸੇ ਨੇ ਕਰਜ਼ਾ ਦੇਣਾ, ਉਹਦੀ ਕੁਰਕੀ ਵਾਸਤੇ ਆ ਜਾਂਦੇ ਨੇ। ਕੁਰਕੀ ਵੀ ਐ ਨਹੀਂ ਵੀ ਪੰਜ ਲੱਖ ਇੱਕ ਕਿੱਲੇ ਤੇ ਕਰਜ਼ਾ ਲੈ ਕੇ ਚਾਰ ਪੰਜ ਕਿੱਲਿਆਂ ਦੀ ਕੁਰਕੀ ਕਰਨੀ ਹੈ। ਕੋਈ ਕਾਨੂੰਨ ਹੀ ਨਹੀਂ। ਅਸੀਂ ਪੁੱਛਣਾ ਚਾਹੁੰਦੇ ਆ ਵੀ ਸਰਕਾਰ ਐ ਦੱਸੇ, ਜੇ ਕਿਸੇ ਨੇ ਪੰਜ ਲੱਖ ਰੁਪਇਆ ਕਰਜ਼ਾ ਲੈ ਲਿਆ, ਇੱਕ ਕਿੱਲੇ ਦੀ ਕੁਰਕੀ ਤੁਸੀਂ ਕਰਨ ਆਉਂਦੇ ਹੋ, ਉਹ ਵੀ ਪੰਜਾਹ ਲੱਖ ਦਾ, ਤੁਸੀਂ ਚਾਰ ਕਿੱਲਿਆਂ ਦੀ ਕੁਰਕੀ ਦਾ ਆਰਡਰ ਕਿੱਥੋਂ ਲਿਆਂਦਾ ਬਈ? ਇੱਥੇ ਕਾਨੂੰਨ ਕਿਉਂ ਚੁੱਪ ਹੈ ਬਈ? ਇੱਥੇ ਸਰਕਾਰ ਕਿਉਂ ਚੁੱਪ ਹੈ? ਕੋਈ ਦਲੀਲ ਹੈ ਸਰਕਾਰ ਕੋਲੇ ਕਿ ਤੁਸੀਂ ਆ ਆ ਤੁਹਾਡੇ ਕੋਲੇ ਕਿੱਧਰੋਂ ਕਾਨੂੰਨ ਆ ਗਿਆ ਵੀ? ਚਲੋ ਜਿੰਨੇ ਦੀ ਜ਼ਮੀਨ ਅਗਲੇ ਦੀ ਤੁਸੀਂ ਜ਼ਮੀਨ ਕੁਰਕ ਕਰਨੀ ਹੈ, ਜਿੰਨਾ ਉਹਨੇ ਕਰਜ਼ਾ ਲਿਆ ਉਹ ਕਰਜ਼ੇ ਦੇ ਮੁਤਾਬਕ ਉਹਦਾ ਇੱਕ ਕਨਾਲ ਦੀ ਬਣਦੀ ਹੈ। ਇੱਕ ਕਨਾਲ ਦੀ ਕੁਰਕੀ ਕਰ ਲਓ ਤੁਸੀਂ, ਤੁਸੀਂ ਬੱਤੀ ਕਨਾਲਾਂ ਦੀ ਕੁਰਕੀ ਕਰਨ ਵਾਸਤੇ ਤੁਹਾਨੂੰ ਅਧਿਕਾਰ ਕਿੱਥੋਂ ਮਿਲ ਗਿਆ? ਇਸ ਕਰਕੇ ਜਿਹੜੇ ਧੱਕੇ ਨੇ, ਆਹ ਧੱਕੇ ਬਾਈ ਤੁਸੀਂ ਜਿੰਨੇ ਬੈਠੇ ਹੋ ਤਕਰੀਬਨ ਆਪਣੇ ਪਿੰਡਾਂ ਦੇ ਬੰਦੇ ਹੋ, ਥੋੜਾ ਜਿਹਾ ਮਗਰ ਚਲੇ ਜਾਈਏ ਆਪਾਂ, ਜਦੋਂ ਕਿਸਾਨ ਜਥੇਬੰਦੀਆਂ ਕਮਜ਼ੋਰ ਹੁੰਦੀਆਂ ਸੀ, ਅੱਜ ਤੋਂ ਮੈਨੂੰ ਲੱਗਦਾ ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਕਰਦਾ ਮੈਂ, ਆਪਣੇ ਜਦੋਂ ਕਰਜ਼ਾ ਨਾ ਕਿਸੇ ਤੋਂ ਮੋੜਿਆ ਜਾਂਦਾ, ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਜਾ ਕੇ ਜੇਲ੍ਹ 'ਚ ਭੇਜ ਦਿੰਦੇ।
ਜਿਹੜੀ ਗੱਡੀ ਤੇ ਉਹਨੂੰ ਜੇਲ੍ਹ 'ਚ ਲੈ ਕੇ ਜਾਂਦੇ, ਉਹਦਾ ਕਿਰਾਇਆ ਲੱਗਦਾ, ਜਿੰਨਾ ਚਿਰ ਉੱਥੇ ਰੋਟੀ ਖਾਂਦਾ ਰੋਟੀ ਦਾ ਖਰਚਾ ਲੱਗਦਾ, ਉਹ ਤੁਹਾਡੇ ਕਰਜ਼ੇ ਜਾਇਜ਼ ਹੁੰਦਾ। ਚਾਲੀ ਦਿਨ ਕੱਟ ਕੇ ਤੁਸੀਂ ਮੁੜ ਕੇ ਆ ਜਾਂਦੇ। ਤੇ ਇਸ ਤੋਂ ਬਾਅਦ ਆਪਣੇ ਕੱਲ ਨੂੰ ਸਾਰੇ ਪਿੰਡਾਂ ਦੇ ਵਿੱਚ ਜੇਤੂ ਰੈਲੀਆਂ ਕਰਨੀਆਂ ਨੇ। ਅੱਜ ਦੇ ਪ੍ਰੋਗਰਾਮ ਦਾ ਜੁੜੀ ਹੋਈ ਇੰਨੀ ਕੁ ਗੱਲ ਹੈ। ਅਗਲਾ ਪ੍ਰੋਗਰਾਮ ਤੁਹਾਨੂੰ ਦੱਸਾਂਗੇ, ਕਿਉਂਕਿ ਕੱਲ ਨੂੰ ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੈ, ਉਹਦੇ ਵਿੱਚ ਦੇਖਾਂਗੇ ਕੀ ਫੈਸਲਾ ਹੁੰਦਾ ਹੈ। ਵੱਡੇ ਫੈਸਲੇ ਆਉਣਗੇ, ਲੜਾਈ ਚੱਲਣੀ ਹੈ। ਆ ਜਿਹੜਾ ਸਾਲ ਹੈ ਦੋ ਹਜ਼ਾਰ ਸਤਾਈ, ਇਹਨਾਂ ਦਾ ਕੁਰਸੀਆਂ ਤੇ ਕਬਜ਼ੇ ਕਰਨ ਦਾ ਸਾਲ ਹੈ, ਆਪਣਾ ਇਹਨਾਂ ਤੋਂ ਕੁਝ ਵਸੂਲਣ ਦਾ ਸਾਲ ਹੈ। ਇਸ ਕਰਕੇ ਇਹਨੂੰ ਐ ਸਮਝ ਲਓ ਲੜਾਈ ਨਾਲ ਹੈ, ਇਹ ਨਿਬੜੂਗਾ ਵੀ ਲੜਾਈ ਨਾਲ। ਇਸ ਕਰਕੇ ਤੁਹਾਡਾ ਮੈਂ ਦੁਬਾਰੇ ਫੇਰ ਖੇਪੜ ਵਾਸੀਆਂ ਦਾ ਤੇ ਇਲਾਕੇ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਚੰਗਾ ਹੌਸਲਾ ਦਿਖਾਇਆ। ਆਹ ਡਰ ਡੁਰ ਜਿਹਾ ਚੱਕ ਦਿਓ ਯਾਰ, ਇਹ ਡਰ ਰੱਖ ਕੇ ਨਹੀਂ ਜਿਉਇਆ ਜਾਂਦਾ। ਪਹਿਲੀ ਗੱਲ ਤਾਂ ਥਾਣੇ ਠੂਣੇ ਕੁਛ ਨਹੀਂ ਹੁੰਦੇ, ਜੇਲਾਂ ਕੁਛ ਨਹੀਂ ਹੁੰਦੀਆਂ। ਇਹ ਕਾਨੂੰਨ ਅਦਾਲਤ ਓਨਾ ਚਿਰ ਨੇ ਜਿੰਨਾ ਚਿਰ ਤੁਸੀਂ ਕਮਜ਼ੋਰ ਹੋ। ਇਹ ਪੁਲਿਸ ਵਾਲੇ ਵੀ ਓਨਾ ਚਿਰ ਨੇ ਜਿੰਨਾ ਚਿਰ ਤੁਸੀਂ ਕਮਜ਼ੋਰ ਹੋ। ਉਧਰ ਉਹਨਾਂ ਦਾ ਰੋਟੀ ਦਾ ਸਵਾਲ ਹੈ, ਜਦੋਂ ਆਹ ਤਾਕਤ ਵੱਧ ਗਈ ਬਾਈ, ਉਹ ਰੋਟੀ ਰਾਟੀ ਛੱਡ ਕੇ ਲੱਤ ਮਾਰ ਕੇ ਆ ਜਾਣਗੇ ਉਹ। ਇਸ ਕਰਕੇ ਇਸ ਲੜਾਈ ਦੇ ਵਿੱਚ ਹਿੱਸਾ ਪਾਇਆ ਕਰੋ। ਸ਼ਾਬਾਸ਼ ਹੈ ਯੋਧਿਓ, ਚੰਗਾ ਜੌਹਰ ਦਿਖਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲਾ ਸਮਾਂ ਜਿਹੜਾ ਸਟੇਟ ਸਕੱਤਰ ਸਾਹਿਬ।